ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸੱਤਾ ਧਿਰ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਬਣਾਉਣ ਲਈ ਤੇ ਚਿੱਟਾ ਮੁਕਤ ਕਰਨ ਲਈ, ਨਸ਼ਾ ਮੁਕਤ ਕਰਨ ਲਈ ਪੱਬਾਂ ਭਾਰ ਹੈ। ਪਰ ਉਸ ਵਕਤ ਹੈਰਾਨੀ ਹੁੰਦੀ ਹੈ ਜਦੋਂ ਸੱਤਾ ਧਿਰ ਨਾਲ ਜੁੜੇ ਹੋਏ ਮੋਹਤਬਰ, ਖਾਸ ਕਰਕੇ ਪਿੰਡ ਦੇ ਮੋਹਤਬਰ ਸਰਪੰਚ ਜਾਂ ਹੋਰ ਰੁਤਬੇ ਜਾਂ ਹੋਰ ਵੱਡੇ ਜਿਹੜੇ ਲੀਡਰਾਂ ਨਾਲ ਯਾਰੀ ਰੱਖਣ ਵਾਲੇ ਲੋਕ ਮੂਹਰੇ ਆਉਂਦੇ ਆ, ਉਹਨਾਂ ਕੋਲੋਂ ਵੱਡੀ ਮਾਤਰਾ ਦੇ ਵਿੱਚ ਚਿੱਟਾ ਬਰਾਮਦ ਹੁੰਦਾ ਹੈ ਤੇ ਸਰਕਾਰ ਚੁੱਪ ਵੱਟ ਲੈਂਦੀ ਆ। ਇਸੇ ਤਰ੍ਹਾਂ ਦਾ ਇੱਕ ਕੇਸ ਸਾਹਮਣੇ ਆਇਆ ਪਟਿਆਲਾ ਦੇ ਵਿੱਚ। ਪਟਿਆਲਾ ਦੇ ਹਲਕਾ ਸਨੌਰ ਦਾ ਪਿੰਡ ਰਾਏਪੁਰ ਮੰਡਲਾਂ, ਰਾਏਪੁਰ ਮੰਡਲਾਂ ਦੀ ਲੇਡੀ ਸਰਪੰਚ ਦਾ ਪਤੀ ਧਰਮਿੰਦਰ ਸਿੰਘ, ਜਿਹਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਬਰਾਮਦ ਹੋਇਆ। ਹਫ਼ਤਾ ਕੁ ਪਹਿਲਾਂ ਦੀ ਗੱਲ ਹੈ, ਹਫ਼ਤਾ ਕੁ ਪਹਿਲਾਂ ਪਟਿਆਲਾ ਦੀ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ। ਪਟਿਆਲਾ ਰੋਡ ਦੇ ਉੱਪਰ ਧਰੇੜੀ ਜੱਟਾਂ ਜਿਹੜਾ ਟੋਲ ਪਲਾਜ਼ਾ ਹੈ, ਉੱਥੋਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਸਮੇਤ ਗ੍ਰਿਫਤਾਰ ਕੀਤਾ। ਪਰ ਉਸ ਸਰਪੰਚਣੀ ਦੇ ਪਤੀ ਦਾ ਵੱਡੇ ਲੀਡਰਾਂ ਨਾਲ ਯਾਰਾਨਾ ਸੀ, ਵੱਡੇ ਲੀਡਰਾਂ ਨਾਲ ਉੱਠਣੀ ਬੈਠਣੀ ਸੀ। ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜੋ ਪਤਨੀ ਹੈ ਡਾਕਟਰ ਗੁਰਪ੍ਰੀਤ ਕੌਰ, ਉਹਦੇ ਰਿਸ਼ਤੇਦਾਰੀ ਚੋਂ ਲੱਗਦੇ ਫੁੱਫੜ ਹਰਮੀਤ ਸਿੰਘ ਪਠਾਨ ਮਾਜਰਾ, ਜੋ ਸਨੌਰ ਤੋਂ ਵਿਧਾਇਕ ਨੇ, ਵੱਡੇ ਕੱਦ ਦੇ ਆਗੂ ਨੇ, ਵੱਡੇ ਕੱਦ ਦੇ ਲੀਡਰ ਨੇ ਸੱਤਾ ਧਿਰ ਦੇ ਵਿੱਚ, ਉਹਨਾਂ ਨਾਲ ਉਹਦੀ ਉੱਠਣੀ ਬੈਠਣੀ ਹੈ। ਗੁਰਲਾਲ ਘਨੌਰ ਨਾਲ ਉਹਨਾਂ ਦੀ ਯਾਰੀ ਹੈ ਤੇ ਹੋਰ ਵੀ ਸੱਤਾ ਧਿਰ ਦੇ ਜਿਹੜੇ ਵੱਡੇ ਮੰਤਰੀ ਲੀਡਰ ਨੇ, ਉਹਨਾਂ ਨਾਲ ਉਹਦੀ ਚੰਗੀ ਲਿਹਾਜ਼ ਹੈ, ਜਿਸ ਕਰਕੇ ਪਟਿਆਲਾ ਪੁਲਿਸ ਨੇ ਇਹ ਜਿਹੜਾ ਪਰਚਾ ਚੁੱਪ ਚਪੀਤੇ ਦਰਜ ਕਰਕੇ ਤੇ ਉਸ ਸਰਪੰਚਣੀ ਦੇ ਪਤੀ ਨੂੰ ਜੇਲ੍ਹ ਭੇਜਤਾ। ਪਰ ਹਾਲੇ ਤੱਕ ਜਿਹੜਾ ਹੈਗਾ ਪਟਿਆਲਾ ਪੁਲਿਸ ਨੇ ਇਸ ਨੂੰ ਆਪਣੇ ਰਿਕਾਰਡ ਤੇ, ਜਿਹੜੀ ਕ੍ਰਾਈਮ ਰਿਪੋਰਟ ਹੁੰਦੀ ਹੈ, ਡੇਲੀ ਅਪਡੇਟ ਹੁੰਦੀ ਹੈ, ਕ੍ਰਾਈਮ ਰਿਪੋਰਟ ਦੇ ਵਿੱਚ ਜਿਹੜਾ ਹੈਗਾ ਇਹਨੂੰ ਆਨਲਾਈਨ ਅਪਡੇਟ ਨਹੀਂ ਕੀਤਾ। ਤਾਂ ਆਪਣੇ ਆਪ ਦੇ ਵਿੱਚ ਵੱਡੀ ਪੱਧਰ ਤੇ ਉਸ ਸਰਪੰਚਣੀ ਦੇ ਪਤੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਬਰਾਮਦ ਹੋਇਆ ਉਹਦੇ ਕੋਲੋਂ ਨਸ਼ੇ ਦੇ ਵਿੱਚ? ਧਰਮਿੰਦਰ ਸਿੰਘ ਕੋਲੋਂ ਪਟਿਆਲਾ ਪੁਲਿਸ ਨੇ 70 ਕਿਲੋ ਭੁੱਕੀ, 80 ਕਿਲੋ ਡੋਡੇ, 77 ਕਿਲੋ ਗਾਂਜਾ, 240 ਗ੍ਰਾਮ ਅਫੀਮ ਤੇ 13 ਕਿਲੋ ਡਰੱਗ ਮਨੀ ਤੇ ਗਹਿਣੇ ਸਮੇਤ ਕਾਬੂ ਕੀਤਾ। ਇੰਨੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਇਹ ਡਰੱਗ ਉਹਦੇ ਕੋਲੋਂ ਫੜੀ ਗਈ ਆ ਤੇ ਡਰੱਗ ਮਨੀ ਫੜੀ ਗਈ ਆ, ਇਹ ਆਪਣੇ ਆਪ ਦੇ ਵਿੱਚ ਸਵਾਲ ਪੈਦਾ ਹੁੰਦਾ ਕਿ ਸੱਤਾ ਧਿਰ ਨਾਲ ਜੁੜੇ ਹੋਏ ਸਰਪੰਚ, ਮੋਹਤਬਰ ਜਾਂ ਉਹਨਾਂ ਦੇ ਲੀਡਰਾਂ ਨਾਲ ਯਾਰੀ ਰੱਖਣ ਵਾਲੇ ਲੋਕ ਹੀ ਜਦੋਂ ਇੰਨੇ ਵੱਡੇ ਪੱਧਰ ਤੇ ਨਸ਼ਾ ਤਸਕਰੀ ਕਰਦੇ ਆ, ਤਾਂ ਫਿਰ ਪੰਜਾਬ ਰੰਗਲਾ ਕਿਵੇਂ ਬਣੇਗਾ? ਔਰ ਦੂਸਰੀ ਗੱਲ ਕਿ ਇਸ ਮਾਮਲੇ ਨੂੰ ਚੁੱਪ ਚਪੀਤੇ ਦਬਾਇਆ ਜਾ ਰਿਹਾ ਸੀ। ਜੇਕਰ ਧਰਮਿੰਦਰ ਸਿੰਘ ਦੀ ਗੱਲ ਕਰੀਏ ਤਾਂ ਧਰਮਿੰਦਰ ਸਿੰਘ ਦੇ ਉੱਪਰ ਪਹਿਲਾਂ ਵੀ ਦੋ NDPS ਦੇ ਪਰਚੇ ਦਰਜ ਨੇ, ਸ਼ਰਾਬ ਦੀ ਨਸ਼ਾ ਤਸਕਰੀ ਦੇ ਦੋ ਪਰਚੇ ਦਰਜ ਨੇ। ਦੂਸਰੇ ਰਾਜਾਂ ਦੇ ਵਿੱਚੋਂ, ਬਾਹਰਲੇ ਗੁਆਂਢੀ ਰਾਜਾਂ ਦੇ ਵਿੱਚੋਂ ਲਿਆ ਕੇ ਉਹ ਸ਼ਰਾਬ ਪੰਜਾਬ ਦੇ ਵਿੱਚ ਤਸਕਰੀ ਕਰਦਾ ਸੀ, ਜਿਸ ਤਹਿਤ ਉਹਦੇ ਉੱਪਰ ਪਹਿਲਾਂ ਵੀ ਪਰਚੇ ਦਰਜ ਨੇ। ਤੇ ਹੁਣ ਇਸ ਵਕਤ ਉਹ ਮੌਜੂਦਾ ਧਿਰ ਦੇ ਵਿੱਚ ਸਰਪੰਚ ਵਜੋਂ ਉਹ ਸੇਵਾਵਾਂ ਨਿਭਾ ਰਹੀ ਉਹਦੀ ਪਤਨੀ ਹੈ। ਹਾਲਾਂਕਿ ਉਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਹੀ ਸਰਪੰਚ ਹਾਂ। ਸਰਪੰਚੀ ਵੀ ਉਹਨਾਂ ਨੇ ਸਿਆਸੀ ਧੌਂਸ ਦੇ ਦਮ ਤੇ ਜਿੱਤੀ ਹੈ। ਸੂਤਰਾਂ ਤੋਂ ਪਤਾ ਲੱਗਦਾ ਹੈ ਕਿ ਜਦੋਂ ਸਰਪੰਚੀ ਦੀਆਂ ਚੋਣਾਂ ਸੀ ਤਾਂ ਉਹਨਾਂ ਨੇ ਪਿੰਡ ਦੇ ਵਿੱਚ ਕਿਸੇ ਵੀ ਹੋਰ ਧਿਰ ਨੂੰ ਸਰਪੰਚੀ ਦੇ ਕਾਗਜ਼ ਨਹੀਂ ਭਰਨ ਦਿੱਤੇ। ਇੱਕ ਦੋ ਜਣੇ ਨੇ ਜਿਨ੍ਹਾਂ ਨੇ ਕਾਗਜ਼ ਭਰੇ ਸੀ, ਉਹਨਾਂ ਦੇ ਕਾਗਜ਼ ਰੱਦ ਕਰਵਾ ਦਿੱਤੇ ਸੀ। ਤਾਂ ਸਰਪੰਚੀ ਤੇ ਖਾਸ ਕਰਕੇ ਸਿਆਸੀ ਸ਼ਹਿ ਦੀ ਧੌਂਸ ਦੇ ਉੱਪਰ ਉਹ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਨਾਲ ਜੁੜਿਆ ਹੋਇਆ ਸੀ। ਤਾਂ ਹੁਣ ਸਵਾਲ ਖੜਾ ਹੁੰਦਾ ਕਿ ਵੱਡੇ ਲੀਡਰਾਂ ਨਾਲ ਯਾਰੀ ਰੱਖਣ ਵਾਲਾ ਇਹ ਸਰਪੰਚਣੀ ਦਾ ਪਤੀ, ਕੀ ਇਹਦੇ ਘਰ ਤੇ ਹੁਣ ਬੁਲਡੋਜ਼ਰ ਚੱਲੇਗਾ? ਕੀ ਸਰਪੰਚਣੀ ਜਿਨ੍ਹਾਂ ਨੇ ਇਹ ਨਸ਼ੇ ਤਸਕਰੀ ਦੀ ਕਮਾਈ ਨਾਲ ਘਰ ਬਣਾਇਆ, ਕੀ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ, ਡੀਜੀਪੀ ਗੌਰਵ ਯਾਦਵ ਦਾ ਬੁਲਡੋਜ਼ਰ ਇਸ ਸਰਪੰਚ ਦੇ ਘਰ ਤੱਕ ਪਹੁੰਚੇਗਾ? ਸਵਾਲ ਇਹ ਖੜਾ ਹੁੰਦਾ। ਜੁੜੇ ਰਹੋ ਅਪਡੇਟ ਦੇਖਣ ਦੇ ਲਈ, ਧੰਨਵਾਦ।